ਕੈਪਟਨ ਅਮਰਿੰਦਰ ਸਿੰਘ ਪਟਿਆਲਾ ਸ਼ਾਹੀ ਘਰਾਣੇ ਦੇ ਮੋਹਤਬਰ, ਪਟਿਆਲਾ ਦੇ ਦਸਵੇਂ ਰਾਜੇ ਤੇ ਪੰਜਾਬ ਦੇ ਸਾਬਕਾ ਮੁੱਖ ਮੰਤਰੀ। ਸ਼ਾਹੀ ਘਰਾਣੇ ਤੋਂ ਹੋਣ ਦੇ ਨਾਲ-ਨਾਲ ਕੈਪਟਨ ਦਾ ਸੱਤਾ 'ਚ ਹੋਣਾ ਜ਼ਾਹਿਰ ਹੈ। ਮੋਤੀ ਬਾਗ ਪਟਿਆਲਾ ਦੇ ਰਾਜੇ ਪਟਿਆਲਾ ਦੇ ਹੀ ਵਿਧਾਨ ਸਭਾ ਹਲਕੇ ਤੋਂ ਵਿਧਾਇਕ ਨੇ। ਪਟਿਆਲਾ ਦੇ ਮਹਾਰਾਜਾ ਕੈਪਟਨ ਅਮਰਿੰਦਰ ਸਿੰਘ ਛੱਬੀ ਜਨਵਰੀ ਦੋ ਹਜ਼ਾਰ ਦੋ ਤੋਂ ਇੱਕ ਮਾਰਚ ਦੋ ਹਜ਼ਾਰ ਸੱਤ ਤੱਕ ਪੰਜਾਬ ਦੀ ਵਾਗਡੋਰ ਮੁੱਖ ਮੰਤਰੀ ਦੇ ਤੌਰ ਤੇ ਸਾਂਭ ਚੁੱਕੇ ਨੇ। ਇਸ ਤੋਂ ਇਲਾਵਾ ਪੰਜਾਬ ਕਾਂਗਰਸ ਦੇ ਪ੍ਰਧਾਨ ਰਹਿ ਚੁੱਕੇ ਨੇ ਤੇ ਮੌਜੂਦਾ ਸਮੇਂ 'ਚ ਕੈਪਟਨ ਅਮਰਿੰਦਰ ਜਾਟ ਮਹਾਸਭਾ ਦੇ ਮੁਖੀ ਵੀ ਨੇ ਤੇ ਇੰਡੀਅਨ ਨੈਸ਼ਨਲ ਕਾਂਗਰਸ ਦੇ ਮੈਂਬਰ ਵੀ ਨੇ। ਪਟਿਆਲਾ ਦੇ ਰਾਜਕੁਮਾਰ ਅਮਰਿੰਦਰ ਸਿੰਘ ਦਾ ਜਨਮ ਗਿਆਰਾਂ ਮਾਰਚ ਉੱਨੀ ਸੌ ਬਤਾਲੀ ਨੂੰ ਕੈਪਟਨ ਪਟਿਆਲਾ ਦੇ ਮਹਾਰਾਜਾ ਯਾਦਵਿੰਦਰਾ ਸਿੰਘ ਤੇ ਮੋਹਿੰਦਰ ਕੌਰ ਦੇ ਘਰ ਹੋਇਆ। ਸ਼ਾਹੀ ਘਰਾਣੇ ਤੋਂ ਹੋਣ ਕਰਕੇ ਸ਼ਾਹੀ ਰਹਿਣੀ ਬਹਿਣੀ ਤੇ ਉੱਚ ਪੱਧਰ ਦੀ ਸਿੱਖਿਆ ਲਈ ਲਾਰੈਂਸ ਸਕੂਲ ਸਨਾਵਰ ਤੇ ਦੂਨ ਸਕੂਲ ਦੇਹਰਾਦੂਨ ਤੋਂ। ਸ਼ਾਹੀ ਘਰ ਦੇ ਕੈਪਟਨ ਅਮਰਿੰਦਰ ਦੇ ਸ਼ੌਂਕ ਵੀ ਸ਼ਾਹੀ ਨੇ, ਹਵਾਈ ਜਹਾਜ਼ ਉਡਾਣਾ, ਗੋਲਫ ਖੇਡਣਾ ਤੇ ਨਿਸ਼ਾਨੇਬਾਜ਼ੀ। ਅਮਰਿੰਦਰ ਸਿੰਘ ਦੇ ਨਾਮ ਨਾਲ ਕੈਪਟਨ ਜੁੜਿਆ ਉੱਨੀ ਸੌ ਤਰੇਹਠ 'ਚ। ਭਾਰਤੀ ਸੈਨਾ 'ਚ ਰਹਿ ਕੇ ਇਹ ਨਾਮ ਮਹਾਰਾਜਾ ਅਮਰਿੰਦਰ ਸਿੰਘ ਨੂੰ ਮਿਲਿਆ। ਉੱਨੀ ਸੌ ਤਰੇਹਠ 'ਚ ਮਹਾਰਾਜਾ ਪਟਿਆਲਾ ਭਾਰਤੀ ਫੌਜ 'ਚ ਭਰਤੀ ਹੋਏ ਤੇ ਉੱਨੀ ਸੌ ਪੈਂਹਠ 'ਚ ਇਸ ਤੋਂ ਅਸਤੀਫਾ ਦੇ ਦਿੱਤਾ। ਪਰ ਜਦੋਂ ਪਾਕਿਸਤਾਨ ਨਾਲ ਰਿਸ਼ਤੇ ਵਿਗੜੇ ਤਾਂ ਕੈਪਟਨ ਮੁੜ ਸੈਨਾ 'ਚ ਪਰਤੇ। ਇਸ ਜੰਗ ਵਿੱਚ ਭਾਰਤ ਦੇ ਸਿਪਾਹੀ ਵਜੋਂ ਹਿੱਸੇਦਾਰੀ ਨਿਭਾਈ। ਫਿਰ ਅਖੀਰ ਉੱਨੀ ਸੌ ਛਿਆਹਠ ਵਿੱਚ ਜੰਗ ਮੁੱਕੀ ਤੇ ਅਹੁਦਾ ਵੀ ਹਮੇਸ਼ਾ ਲਈ ਤਿਆਗ ਦਿੱਤਾ। ਫਿਰ ਸ਼ੁਰੂ ਹੋਇਆ ਕੈਪਟਨ ਅਮਰਿੰਦਰ ਸਿੰਘ ਦਾ ਸਿਆਸੀ ਸਫ਼ਰ। ਰਾਜੀਵ ਨਾਲ ਅਮਰਿੰਦਰ ਦੇ ਨਿੱਜੀ ਸਬੰਧ ਕਾਫੀ ਚੰਗੇ ਸਨ। ਇਸ ਦਾ ਕਾਰਨ ਫੌਜ ਵਿੱਚ ਹੋਣਾ ਸੀ ਤੇ ਸ਼ਾਹੀ ਘਰਾਣੇ ਤੋਂ ਹੋਣਾ ਦੋਵੇਂ ਹੀ ਰਹੇ। ਰਾਜੀਵ ਗਾਂਧੀ ਸਦਕਾ ਉੱਨੀ ਸੌ ਅੱਸੀ 'ਚ ਕੈਪਟਨ ਅਮਰਿੰਦਰ ਨੇ ਪਹਿਲੀ ਵਾਰ ਲੋਕ ਸਭਾ ਚੋਣ ਲੜੀ। ਪਰ ਜਿਵੇਂ ਹੀ ਉੱਨੀ ਸੌ ਚੁਰਾਸੀ ਵਿੱਚ ਫੌਜੀ ਕਾਰਵਾਈ ਦਾ ਸਾਕਾ ਹੋਇਆ, ਕੈਪਟਨ ਅਮਰਿੰਦਰ ਨੇ ਸਾਂਸਦ ਦੀ ਕੁਰਸੀ ਤੋਂ ਅਸਤੀਫਾ ਦੇ ਦਿੱਤਾ। ਇਸ ਤੋਂ ਬਾਅਦ ਇੰਦਰਾ ਗਾਂਧੀ ਦੀ ਹੱਤਿਆ ਹੋਈ। ਇਸੇ ਦੌਰਾਨ ਅਮਰਿੰਦਰ ਅਕਾਲੀ ਦਲ ਵਿੱਚ ਸ਼ਾਮਲ ਹੋਏ। ਫਿਰ ਅਕਾਲੀ ਦਲ ਦੀ ਟਿਕਟ ਤੇ ਹੀ ਵਿਧਾਨ ਸਭਾ ਚੋਣ ਲੜੀ ਤੇ ਪੰਚਾਇਤਾਂ, ਖੇਤੀਬਾੜੀ ਤੇ ਜੰਗਲਾਤ ਵਿਭਾਗ ਦੇ ਮੰਤਰੀ ਬਣ ਗਏ। ਇਸ ਤੋਂ ਬਾਅਦ ਮੁੜ ਕੈਪਟਨ ਅਮਰਿੰਦਰ ਅਕਾਲੀ ਦਲ ਤੋਂ ਵੱਖ ਹੋ ਗਏ ਤੇ ਸ਼੍ਰੋਮਣੀ ਅਕਾਲੀ ਦਲ ਪੰਥਕ ਨਾਂ ਦੀ ਪਾਰਟੀ ਬਣਾਈ, ਜੋ ਅਖੀਰ ਫਿਰ ਕਾਂਗਰਸ ਵਿੱਚ ਜਾ ਰਲੀ। ਸੋਨੀਆ ਗਾਂਧੀ ਦੇ ਸੱਤਾ 'ਚ ਆਉਂਦੇ ਆਉਂਦੇ ਕੈਪਟਨ ਮੁੜ ਕਾਂਗਰਸ ਦੇ ਹੋ ਗਏ। ਫਿਰ ਪਟਿਆਲਾ ਦੇ ਮਹਾਰਾਜਾ ਪੰਜਾਬ ਕਾਂਗਰਸ ਦੇ ਪ੍ਰਧਾਨ ਬਣੇ। ਉੱਨੀ ਸੌ ਨੜਿਨਵੇਂ ਤੋਂ ਦੋ ਹਜ਼ਾਰ ਦੋ ਤੱਕ ਇਹ ਕਾਰਜਭਾਰ ਸੰਭਾਲਿਆ ਤੇ ਦੋ ਹਜ਼ਾਰ ਦੋ ਤੋਂ ਦੋ ਹਜ਼ਾਰ ਸੱਤ ਤੱਕ ਪੰਜਾਬ ਦੇ ਮੁੱਖ ਮੰਤਰੀ ਵੀ ਬਣੇ। ਇੰਨਾ ਹੀ ਨਹੀਂ, ਕਾਂਗਰਸ ਪਾਰਟੀ ਨੇ ਅਮਰਿੰਦਰ ਨੂੰ ਲੋਕ ਸਭਾ ਚੋਣਾਂ ਦੌਰਾਨ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੀ ਕਮਾਂਡ ਵੀ ਸੌਂਪੀ।
ਕੈਪਟਨ ਅਮਰਿੰਦਰ ਦਾ ਸਿਆਸੀ ਸਫ਼ਰ ਥੋੜਾ ਡਗਮਗਾਇਆ ਜਦੋਂ ਦੋ ਹਜ਼ਾਰ ਅੱਠ ਵਿੱਚ ਅੰਮ੍ਰਿਤਸਰ ਇੰਪਰੂਵਮੈਂਟ ਟਰਸਟ ਦਾ ਜ਼ਮੀਨ ਘੋਟਾਲਾ ਸਾਹਮਣੇ ਆਇਆ ਤੇ ਅਕਾਲੀ ਦਲ ਬੀਜੇਪੀ ਨੇ ਕੈਪਟਨ ਸਾਹਿਬ ਨੂੰ ਵਿਧਾਨ ਸਭਾ ਤੋਂ ਨਿਕਾਲਾ ਦੇ ਦਿੱਤਾ। ਇਸ ਸਮੇਂ ਪੰਜਾਬ ਵਿੱਚ ਅਕਾਲੀ ਬੀਜੇਪੀ ਗੱਠਜੋੜ ਦੀ ਸਰਕਾਰ ਸੀ। ਦੋ ਹਜ਼ਾਰ ਦਸ ਵਿੱਚ ਸੁਪਰੀਮ ਕੋਰਟ ਨੇ ਕੈਪਟਨ ਅਮਰਿੰਦਰ ਦੇ ਹੱਕ 'ਚ ਫੈਸਲਾ ਦਿੱਤਾ ਤੇ ਕੈਪਟਨ ਨੂੰ ਵਿਧਾਨ ਸਭਾ 'ਚੋਂ ਕੱਢਣ ਨੂੰ ਗੈਰ ਸੰਵਿਧਾਨਿਕ ਕਰਾਰ ਦਿੱਤਾ। ਇਸੇ ਦੌਰਾਨ ਦੋ ਹਜ਼ਾਰ ਨੌ 'ਚ ਮੁੜ ਤੋਂ ਕੈਪਟਨ ਸਾਹਿਬ ਪੰਜਾਬ ਕਾਂਗਰਸ ਕਮੇਟੀ ਦੇ ਪ੍ਰਧਾਨ ਬਣੇ ਤੇ ਦੋ ਹਜ਼ਾਰ ਤੇਰਾਂ ਮਾਰਚ ਤੱਕ ਇਸ ਅਹੁਦੇ ਨੂੰ ਸੰਭਾਲਿਆ। ਪਿਛਲੇ ਤੀਹ ਸਾਲਾਂ ਤੋਂ ਕੈਪਟਨ ਅਖਿਲ ਭਾਰਤੀ ਜਾਟ ਮਹਾਸਭਾ ਦੇ ਨਾਲ ਜੁੜੇ ਨੇ ਤੇ ਮੌਜੂਦਾ ਸਮੇਂ 'ਚ ਇਸ ਦੇ ਪ੍ਰਧਾਨ ਨੇ। ਕੈਪਟਨ ਸਾਹਿਬ ਦੀ ਪਤਨੀ ਮਹਾਰਾਣੀ ਪਰਨੀਤ ਕੌਰ ਪਟਿਆਲਾ ਤੋਂ ਹੀ ਐਮਪੀ ਨੇ। ਇਸ ਤੋਂ ਪਹਿਲਾਂ ਇਹੀ ਸੀਟ ਕੈਪਟਨ ਸਾਹਿਬ ਦੀਆਂ ਜਿੱਤਾਂ ਦੀ ਚਾਬੀ ਬਣੀ ਰਹੀ, ਪਰ ਇਸ ਵਾਰ ਕੈਪਟਨ ਪਟਿਆਲਾ ਤੋਂ ਥੋੜਾ ਬਾਹਰ ਨਿਕਲ ਕੇ ਲੋਕ ਸਭਾ ਦੀ ਜੰਗ ਲੜ ਰਹੇ ਨੇ। ਹੁਣ ਦਿਲਚਸਪ ਗੱਲ ਇਹ ਰਹੇਗੀ ਵੇਖਣਾ ਕਿ ਪਟਿਆਲਾ ਦੇ ਰਾਜਾ ਅੰਮ੍ਰਿਤਸਰ 'ਚ ਆਪਣੀ ਸਿਆਸੀ ਪਕੜ ਨੂੰ ਸਾਬਤ ਕਰ ਪਾਉਂਦੇ ਨੇ ਜਾਂ ਇਹ ਵਜ਼ਾਰਤ ਸਿਰਫ ਪਟਿਆਲਾ ਦੇ ਮਹਿਲਾਂ ਤੱਕ ਹੀ ਸੀਮਤ ਰਹਿੰਦੀ ਹੈ।